समरीत, क्या हुआ है?
बुखार हो गया।
बुखार हुआ है?
हम्म।
अरे हाँ, कितनी गर्म हुई हो तू तो। अब क्या करें?
दवाई।
खाएगी?
हाँ।
मैं तुम्हारे पापा को बोल कर आती हूँ, लेकर आओ फिर पहले जाकर, ठीक है?
ठीक।
डॉक्टर के पास, ठीक है?
ठीक।
अभी तुम रेस्ट करो, मैं आती हूँ, ठीक है? पता नहीं क्यों बुखार हो गया, कल तो अच्छी थी तुम। चलो कोई बात नहीं। तुम जहाँ पर बैठे हो, समरीत को ना बुखार हुआ है बहुत तेज।
ਬੁਖਾਰ ਹੋਇਆ?
हम्म, बहुत गर्म है वो तो।
ਤੂੰ ਉਹਦੇ ਦਵਾਈ ਵੀ ਨਹੀਂ ਖਾਂਦੀ।
नहीं खाती वो तो, बोल रही थी। मैंने मैंने बोला अब क्या करेंगे, बोलती है कि दवाई खाऊंगी।
ਦਵਾਈ ਬੜੀ ਮੁਸ਼ਕਲ ਖਾਂਦੀ ਉਹ ਤੇ। ਉਹਨੇ ਤੈਨੂੰ ਉੱਦਾਂ ਕਹਿ ਤਾ ਹੋਣਾ।
तो फिर अब क्या करेंगे?
ਦਵਾਈ ਘਰ ਪਈ ਓਦਾਂ ਕਿ ਨਵੀਂ ਲੈਣੀ ਹੈ?
नहीं नहीं, ਨਵੀਂ लेकर आओ। मैं तो बोलती हूँ कि सुई लगा दो उसे।
ਉਹ ਤੇ ਦਵਾਈ ਨਹੀਂ ਖਾਂਦੀ, ਸੂਈ ਕਿੱਥੇ ਲਵਾਉਣੀ ਉਹਨੇ?
डॉक्टर के पास जाओगे तो उसे बोलना सुई लगा दो इसे।
ਉਹ ਦਵਾਈ ਮਹਾ ਮੁਸ਼ਕਲ ਖਾਂਦੀ ਆ। ਉਦਾਂ ਕੀ ਕਰ, ਉਹਦੀ ਮੰਮਾ ਨਾ ਉਹ ਪੱਟੀਆਂ ਭੇਜ ਕੇ ਨਾ ਗਿੱਲੇ ਪਾਣੀ ਦੀਆਂ, ਉਹ ਰੱਖਦੀ ਹੁੰਦੀ ਮੱਥੇ ਤੇ।
हाँ। हम्म। वो तो मुझे भी मालूम है, वो तो मैं करूंगी, पहले आप डॉक्टर के पास ले जाओ उसे।
ਨਹੀਂ, ਪਹਿਲਾਂ ਤੂੰ ਉਹ ਰੱਖ, ਜੇ ਬੁਖਾਰ ਘੱਟ ਹੋਊ ਤੇ ਫੇਰ ਸੂਈ ਲਾਉਣੀ ਹੈ ਨਾ, ਜ਼ਿਆਦਾ ਬੁਖਾਰ ਸੂਈ ਵੀ ਨਹੀਂ ਲਾਉਂਦੇ ਉਹ।
हाँ, ये भी है सच।
ਹਾਂ, ਤੇ ਉਹ ਰੱਖ ਤੇ ਵਿਚਾਰੀ ਦੇ।
हम्म।
ਕਿ ਮੈਂ ਜਾਵਾਂ ਲਾਗੇ?
ठीक है। नहीं, मैं जाती हूँ, मैं करती हूँ उसका।
ਹੂੰ।
हाँ, तुम देख लो जहाँ पर काम है अगर तो निपटा लो।
ਤੇ ਬਾਕੀ ਕਿੱਥੇ ਸੁੱਖ ਕਿੱਥੇ ਆ?
वो तो है अपने कमरे में ही।
ਤੇ ਉਹਨੂੰ ਕਿਹਾ ਕੰਮ ਕੁਮ ਕਰ ਲੈ ਤੇ ਤੂੰ ਕੋ-
मैं नहीं बोलूंगी उसे, अगर अगर उसने मुझे कुछ बोला ना कुछ भी, तो कल की तरह फिर मैं करूंगी उसके साथ।
ਨਹੀਂ ਨਹੀਂ, ਇਦਾਂ ਨਹੀਂ ਕਰਨਾ। ਉਹਨੂੰ ਕਹਿ ਜਿਹੜਾ ਕੰਮ ਰਹਿੰਦਾ ਤੂੰ ਕਰ, ਤੇ ਮੈਂ ਕੁੜੀ ਨੂੰ ਬੁਖਾਰ ਆ, ਮੈਂ ਪੱਟੀ ਰੱਖਣੀ ਆ।
हमारे वहां जब लड़ाई होती थी ना, हम नहीं देखते थे, हम बहुत लड़ाई करते हैं अच्छे से।
ਉਹ ਸਾਡੇ ਨਹੀਂ ਇੱਥੇ ਕਰਦੇ, ਇਦਾਂ ਚੰਗੇ ਨਹੀਂ ਲੱਗੀਦਾ।
कोई बात नहीं, किसी को नहीं पता चलेगा, लेकिन वो सुधर जाएगी।
ਉਹ ਘਰ 'ਚ ਲੜਾਈ ਨਹੀਂ ਚੰਗੀ ਹੁੰਦੀ।
एक दो थप्पड़ बजेगा ना उसे तो देखना फिर सेट हो जाएगी वो।
ਚੱਲ ਵੇਖੀ ਜਾਊ ਬਾਅਦ ਚ, ਪਹਿਲਾਂ ਕੁੜੀ ਦਾ ਕਰ।
माता जी भी ਪਏ हैं कि हमें मुझे भी बुखार लग रहा है। बाबूजी वैसे नहीं कुछ काम करते, वो बीमार रहते हैं।
ਤੇਰੀ ਬਾਬੂ ਵਾਲਾ ਬਾਬੂ ਵਾਲਾ ਕੰਮ ਤਾਂ ਮੈਂ ਕਰ ਲੂੰ ਸਾਰਾ ਹੀ, ਜਿਹੜਾ ਘਰ ਦਾ ਕੰਮ ਉਹ ਤਾਂ ਕਰਨਾ ਪੈਣਾ ਵਾ ਨਾ।
हम्म। घर का काम क्या करूं? वो तो बोलती है, ब- ऐसे करती है कि मुझे नहीं तुम्हारे हाथ से कुछ खाना। कभी बोलती है कि बना कर दो, मुझे समझ ही नहीं आती उसकी।
ਤੇ ਤੁਹਾਡੇ ਕੰਮ ਵੰਡਦੀ ਫਿਰ।
नहीं, रहने दो अभी तो, ऐसे ही चलने दो जैसे चलता है।
ਚਲੋ ਕੁੜੀ ਵੇਖ, ਕੁੜੀ ਇਕੱਲੀ ਨਹੀਂ ਅੰਦਰ।
हम्म, चलो देखती हूँ।
ਗਾੜੀ ਕਿਹੜਾ ਦਿਖ ਜਾਣਾ ਚੱਜ ਨਾ। ਹਾਂ, ਤੁਹਾਨੂੰ ਤਾਂ ਸੌ ਬੁਖਾਰ ਵਾ।
ਬੁਖਾਰ ਵਾ?
ਹੋਰ ਤੇ ਮੈਨੂੰ ਤੇ ਆਪ ਲੱਗਣ ਡਿਆ ਬੁਖਾਰ, ਮੈਂ ਵੀ ਚੈੱਕ ਕਰਾਂ ਭਲਾ। ਹਾਏ।
ਮਨਜੋਤ ਨੂੰ ਕਹਿਣਾ ਸੀ ਦਵਾਈ ਲਿਆ ਦਿੰਦਾ ਫਿਰ।
ਆਹੋ, ਹੁਣ ਮੈਂ ਵੀ ਚੈੱਕ ਕਰ ਲਾਂ, ਫਿਰ ਵਿਖਾਲ ਕੇ ਆਉਣੀ ਆ ਨਾ।
ਮੈਨੂੰ ਤੇ ਚਲੋ ਪਤਾ ਨਹੀਂ ਲੱਗਾ।
ਹਾਂ।
ਆ ਸਾਬੀ ਆਇਆ ਵਾ, ਇਹ ਸਾਡੇ ਲਾਗੇ ਹੀ ਨਹੀਂ ਬਹਿੰਦਾ, ਵੇਖ ਲਾ ਸਾਡੇ ਲਾਗੇ, ਮੇਰੇ ਲਾਗੇ ਬਹਿੰਦਾ ਹੀ ਨਹੀਂਗਾ।
ਸਾਬੀ ਤੇ ਕਿਤੇ ਗਿਆ ਵਾ।
ਹੁਣ ਗਿਆ, ਮੈਨੂੰ ਪਤਾ ਵੀ ਹੁਣ ਗਿਆ ਕਿਤੇ, ਪਰ ਉਦਾਂ ਕਿਹੜਾ ਬਹਿੰਦਾ ਰਿਹਾ ਕਿਤੇ, ਮੇਰੇ ਲਾਗੇ ਨਹੀਂ ਬੈਠਾ।
ਹਾਂ। ਤੁਹਾਨੂੰ ਪਤਾ ਨਹੀਂ ਲੱਗਦਾ ਹੁੰਦਾ, ਉਹ ਤੇ ਵਿਚਾਰਾ ਲਾਗੇ ਹੀ ਰਹਿੰਦਾ ਹੁੰਦਾ ਸੀ, ਦਵਾਈ ਤੁਹਾਨੂੰ ਦੇਣੀ ਟਾਈਮ ਨਾਲ, ਤੁਹਾਡੀਆਂ ਦਵਾਈਆਂ ਵੀ ਲਿਆਉਂਦਾ ਰਿਹਾ, ਬਹੁਤ ਕਰਦਾ ਰਿਹਾ ਤੁਹਾਡਾ, ਤੁਹਾਨੂੰ ਪਤਾ ਨਹੀਂ ਲੱਗਦਾ ਹੁੰਦਾ ਉਦੋਂ ਨਾ, ਤਾਂ ਨਹੀਂ ਸਮਝ ਲੱਗੀ।
ਮੈਂ ਕਿਹਾ ਨਿੱਕੇ ਨਿੱਕੇ ਹੁੰਦੇ ਜਦੋਂ ਇਹ ਆਂਦੇ ਹੁੰਦੇ ਸੀ ਪਿਓ ਮੇਰਾ ਮਾਂ ਮੇਰੀ, ਤੇ ਜਦੋਂ ਵੱਡੇ ਹੋ ਗਏ ਹੁਣ ਮਨਜੋਤ ਨੂੰ ਕਹਿੰਦੇ ਤੇਰੇ ਆ
ਚੱਲ ਲੰਮੇ ਪੈ ਜਾਓ, ਤੁਹਾਨੂੰ ਬੁਖਾਰ ਚੜਿਆ ਵਾ ਨਾ, ਲੰਮੇ ਪੈ ਜਾਓ ਤੁਸੀਂ, ਮੈਂ ਆਪ ਆਪਣਾ ਬੁਖਾਰ ਚੈੱਕ ਕਰ ਲਾਂ ਹੁਣ, ਮੈਂ ਵੀ ਨਹੀਂ ਨਾ ਬੋਲਣਾ ਵਿੱਚ।
ਤੇਰੇ। ਮੈਂ ਕਿਹਾ ਇਹਨਾਂ ਨੇ ਮਾਂ ਪਿਓ ਵਾਧੂ ਕਰ ਦਿੱਤਾ ਇਹਨੇ। ਸਮਰੀਤ ਠੀਕ ਵਾ? ਅੱਛਾ।
ਮੈਂ ਵੀ ਉੱਤੋਂ ਉੱਤੋਂ ਕਹਿਣ ਡਿਆ ਵਾਂ, ਤੇ ਜੇ ਬਹੁਤੀ ਖੁੱਲ ਦੇਤੀ ਤੇ ਸੁੱਖ ਦੀ ਲੱਤ ਬਾਂਹ ਨਾ ਤੋੜ ਦੇ, ਤੇ ਮਾੜਾ ਮੋਟਾ ਡੱਕੂਗਾ ਤਾਂ ਥੋੜਾ ਬਹੁਤਾ ਸੱਟ ਘੱਟ ਲਾਊਗੀ। ਇਹ ਤੇ ਤੇ ਮਨਪ੍ਰੀਤ ਦਾ ਪਰਸਮਾਂ ਵੀ ਨਹੀਂ ਗਿਆ, ਉਹ ਏਡੀ ਭੋਲੀ ਲੱਗਦੀ ਤੇ ਵੇਖਣ ਨੂੰ ਇਹ ਵੀ ਭੋਲੀ ਆ, ਪਰ ਜਿੱਦਣ ਦਾ ਰਹਿਣ ਸਹਿਣ ਹੋਵੇ ਨਾ ਉਦਾਂ ਦਾ ਬੰਦਾ ਹੋ ਜਾਂਦਾ ਵਾ। ਕੀ ਉਹਦਾ ਉੱਥੇ ਰਹਿਣ ਸਹਿਣ ਕਿੱਦਾਂ ਦਾ ਸੀ? ਆਂਢੀ ਗੁਆਂਢੀ ਲੜਦੇ ਹੋਣਗੇ ਤੇ ਇਹ ਵੀ ਚੇ ਤੇਜ਼ੀ ਬਣ ਗਈ ਆ। ਚੱਲ ਲੋਕਾਂ ਦਾ ਕੀ ਸੋਚਣਾ ਆਪਾਂ, ਘਰ ਤੇ ਸਾਡਾ ਵਾ, ਜੇ ਸੂਤਰ ਆ ਗਈ ਸੁੱਖ ਏਦਾਂ ਤੇ ਘਰ ਸਵਰਗੀ ਬਣ ਜਾਣਾ। ਚੱਲ ਵੇਖਦੇ ਆ।
ਮੰਮੀ ਮੇਰਾ ਨਾ ਆਲੂ ਵਾਲੇ ਪਰੌਂਠੇ ਖਾਣ ਨੂੰ ਜੀ ਕਰਨ ਡਿਆ ਵਾ, ਲਾਵਾਂ ਮੈਂ? ਖਾਈਏ ਸਾਰੇ ਜਣੇ? ਆਲੂ ਬਾਲਣੇ ਰੱਖਦੀ ਆ ਮੈਂ। ਆਏ, ਕੀ ਹੋਇਆ?
ਹਾਂ, ਡੈਡੀ ਤੇਰੇ ਨੂੰ ਸੌ ਬੁਖਾਰ ਤੇ ਆ ਵੇਖ ਸੌ ਦੇ ਅੰਦਰ ਬਾਹਰ ਆ ਵੇਖ ਮੈਨੂੰ ਵੀ। ਹਾਇਆ ਕਿੱਥੋਂ ਬੁਖਾਰ ਸਾਡੇ ਪੇਸ਼ ਪੈ ਗਿਆ।
ਅੱਛਾ ਮੰਮੀ ਦੋ ਹਾਂ ਥਰਮਾਮੀਟਰ ਧੋ ਕੇ ਮੈਂ ਆਪਣਾ ਵੀ ਚੈੱਕ ਕਰਾਂ, ਮੇਰਾ ਵੀ ਲੱਕ ਬੜਾ ਟੁੱਟਣ ਡਿਆ ਜੇ।
ਤੇ ਤੂੰ ਥਰਮਾਮੀਟਰ ਨਾਲ ਚੈੱਕ ਤੇ ਕਰ ਲਾ, ਤੇ ਪਾਣੀ ਜੂਠਾ ਹੋ ਗਿਆ, ਉੱਥੋਂ ਧੋ ਕੇ ਕਰ ਲਾ, ਜਾ ਲੈ ਆ।
ਲਿਆਓ ਮੈਂ ਧੋ ਕੇ ਲਿਆਵਾਂ।
ਇਹਨੂੰ ਰੀਸੇ ਹੀ ਬੁਖਾਰ ਚੜ ਗਿਆ ਸਾਡੇ ਨਾਲ ਵੇਖ ਵੇਖ ਕੇ ਹੀ। ਅਏ ਤੇ ਮੈਂ ਮੂੰਹ 'ਚ ਪਾ ਕੇ ਤੇ ਜੇ ਭਾਵੇਂ ਹੋਰ ਬੁਖਾਰ ਜ਼ਿਆਦਾ ਆ ਜਾਂਦਾ, ਮੈਂ ਖਰੇ ਪਹਿਲੋਂ ਕੱਢ ਲਿਆ ਵਿੱਚੋਂ ਮੂੰਹ ਦੇ ਉਸ ਪਾ ਪਿੰਨ ਜੀ, ਤੇ ਤਾਂ ਕਰਕੇ ਖਰੇ ਥੋੜਾ ਆਇਆ ਹੀ ਉਹ।
ਆਹੋ ਮੰਮੀ, ਥੋੜਾ ਕਿੱਥੇ ਆਉਣਾ, ਜਿੰਨਾ ਹੁੰਦਾ ਉਨਾ ਹੀ ਹੁੰਦਾ ਹੁੰਦਾ ਥਰਮਾਮੀਟਰ 'ਚ।
ਸੌ ਬੁਖਾਰ, ਮੈਂ ਕਿਹਾ ਲੰਮਾ ਪੈ ਜਾ, ਕੋਈ ਗੱਲ ਨਹੀਂ, ਚੁੱਪ ਕਰਕੇ। ਸਾਬੀ ਦਾ ਪੁੱਛਣ ਡਿਆ ਕਿੱਥੇ ਗਿਆ, ਕੀ ਮੈਂ ਇਹਨੂੰ ਦੱਸਾਂ ਕਿੱਥੇ ਗਿਆ ਵਾ। ਸਾਬੀ ਨੇ ਤੇ ਕਿਤੇ ਬਾਤ ਨਹੀਂ ਪੁੱਛੀ, ਝੂਠ ਸੱਚ ਬੋਲ ਕੇ ਤੇ ਮਹਾਂ ਉਹਨੂੰ ਲੰਮੇ ਪਾਇਆ ਵੀ ਇੱਥੇ ਹੀ ਆ, ਇੱਥੇ ਹੀ ਆ। ਇਹੋ ਜਿਹੇ ਨਿਆਣਿਆਂ ਖਣੋ ਤੇ ਕੀ ਆਂਦੇ ਹੁੰਦੇ ਆ। ਕੱਢ ਲਾ ਭੈਣਾ ਮੂੰਹ ਚੋਂ, ਬੁਖਾਰ ਹੋਇਆ ਤੇ ਉਦਾਂ ਹੀ ਆ ਜਾਣਾ ਵਾ।
ਮੈਂ ਪੂਰਾ ਨਹੀਂ ਕਰਨਾ ਟਾਈਮ। ਆ ਵੇਖ ਲਓ ਮੰਮੀ, ਮੈਨੂੰ ਇੱਕ ਸੌ ਤੇ ਦੋ ਬੁਖਾਰ। ਐਵੇਂ ਨਹੀਂ ਮੇਰਾ ਸਰੀਰ ਟੁੱਟਣ ਡਿਆ ਸੀ ਮੰਮੀ। ਮੈਂ ਆਖਣ ਡਈ ਲੱਕ ਹਿੱਲਣ। ਮੰਮੀ ਪਹਿਲਾਂ ਸਾਰਿਆਂ ਨੂੰ ਬੁਖਾਰ ਚੜਿਆ, ਜਦੋਂ ਦੀ ਬਲੱਛਣੀ ਆਈ ਹੈ ਨਾ ਸਾਡੇ ਘਰ, ਉਦੋਂ ਦਾ ਹੀ ਸਾਰਿਆਂ ਨਾਲ ਏਦਾਂ ਹੋਇਆ ਈ।
ਇਹਦਾ ਕਰਕੇ
ਤੇ ਹੋਰ ਮੰਮੀ, ਕਿੱਕਲੀ ਇਹਨੇ ਮੇਰੇ ਨਾਲ ਜਿਹੜੀ ਪਾਈ ਆ, ਘੁਮਾਇਆ ਮੈਨੂੰ ਇੰਨਾ, ਸਾਰੀ ਰਾਹ ਤੰਤਰਾ ਮੈਂ ਡਰਦੀ ਰਹੀ, ਮੇਰੀ ਕਿਤੇ ਅੱਖ ਨਹੀਂ ਲੱਗੀ, ਸਰੀਰ ਮੇਰਾ ਟੁੱਟਣ ਡਿਆ। ਤੁਹਾਨੂੰ ਬੁਖਾਰ, ਡੈਡੀ ਨੂੰ ਬੁਖਾਰ, ਮੈਨੂੰ ਬੁਖਾਰ, ਤੁਸੀਂ ਆਪੇ ਸੋਚੋ।
ਨਹੀਂ ਤੂੰ ਤੇ ਆਨੀ ਕਿਕਲੀ ਪਾਈ ਆ ਤੇ ਨਾਲੇ ਤੂੰ ਆਨੀ ਮੈਨੂੰ ਘੁਮਾਇਆ, ਮੈਨੂੰ ਤੇ ਤੇਰੀ ਦੋਗਲੀ ਗੱਲ ਦੀ ਸਮਝ ਹੀ ਨਹੀਂ ਲੱਗਦੀ ਕੀ ਕਰਦੀ ਤੂੰ।
ਮੰਮੀ ਪਾਈ ਤੇ ਕਿੱਕਲੀ, ਪਰ ਜਿਹੜੀ ਚੜੇਲ ਜੀ ਆ ਨਾ, ਉਹ 'ਚ ਜ਼ੋਰ ਬੜਾ ਹੀ ਸੰਨਣੀ ਚ।
ਹਾਏ ਏਦਾਂ ਦੀ ਆਏ।
ਤੇ ਹੋਰ ਮੰਮੀ।
मैं बता देती हूँ मैं कैसी हूँ।
ਨਹੀਂ ਨਹੀਂ ਪਤਾ ਵਾ ਸਾਨੂੰ ਕਿੱਦਾਂ ਦੀ ਆ ਤੂੰ।
ਕੀ ਗੱਲ ਹੋਈ ਆ?
समरीत को बुखार हुआ है।
ਹਾਏ ਕਿੱਥੋਂ ਬੁਖਾਰ ਪੇਸ਼ ਪੈ ਗਿਆ ਸਾਰਿਆਂ ਦੇ ਅੱਜ।
ਜਾਓ ਮੰਮੀ, ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਡਈ ਸੀ।
ਸੁੱਖ ਤੂੰ ਆਲੂਆਂ ਵਾਲੇ ਪਰੌਂਠੇ ਭਾਲਣ ਡਈ ਆ, ਮੇਰੇ ਕੋਲ ਕਿਤੇ ਰੋਟੀਆਂ ਪਕਾਉਣ ਦੀ ਆਸ ਨਹੀਂ ਕਿ ਮੇਰਾ ਇੰਨਾ ਆਪਣਾ ਸਰੀਰ ਨਹੀਂ ਠੀਕ ਹੈਗਾ।
ਮੰਮੀ ਤੁਹਾਨੂੰ ਤਾਂ ਸਿਰਫ ਸੌ ਬੁਖਾਰ, ਮੈਨੂੰ ਤੇ ਇੱਕ ਸੌ ਦੋ ਵਾ, ਮੇਰੇ ਕੋਲ ਨਹੀਂ ਰੱਥਣੀਆਂ ਰੋਟੀਆਂ, ਜਾਓ ਆਲੂ ਵਾਲੇ ਪਰੌਂਠੇ ਲਾਓ ਤੁਸੀਂ।
ਮੇਰੇ ਕੋਲ ਨਹੀਂ ਭੈਣਾ ਪੱਕਦੀਆਂ, ਜਾ ਮਨਪ੍ਰੀਤ ਤੂੰ ਲਾ ਲਾ ਰੋਟੀਆਂ ਪੁੱਤ।
क्यों बनाऊं, मुझे तो एक सौ सात बुखार है आज।
ਨਹੀਂ ਭੈਣਾ, ਇੱਕ ਸੌ ਸੱਤ ਬੁਖਾਰ ਨਹੀਂ ਹੁੰਦਾ।
क्यों नहीं होता? हमारे यहाँ तो हो जाता है एक सौ सात भी।
ਨਹੀਂ ਉਧਰ ਹੁੰਦਾ ਹੋਊਗਾ, ਇੱਥੇ ਨਹੀਂ ਕੋਈ ਬੁਖਾਰ ਬਖੂਰ ਨੂੰ ਮੰਨਦਾ ਸੀ ਤੇ ਸਿਰਫ ਗੱਲ ਹੀ ਕਰ ਲਈ ਯਾਰ, ਤੈਨੂੰ ਜ਼ਿਆਦਾ ਚੜ ਗਿਆ ਸਾਡੇ ਨਾਲੋਂ ਵੀ। ਜਾ ਜਾ ਕੇ ਪਕਾ ਦੇ ਰੋਟੀਆਂ।
एक बात और सुन लो, खिचड़ी बनाओ। तुम भी बीमार हो, तुम भी बीमार हो, बाबूजी तो पहले ही से ही बीमार है, आज मेरी बेटी भी बीमार है, मुझे नहीं कुछ भी खाने का मन कर रहा ना ही बनने दूंगी।
ਮੈਂ ਨਹੀਂ ਖਿਚੜੀ ਖੁਚੜੀ ਖਾਣੀ, ਖਿਚੜੀ ਨਹੀਂ ਖਾਣੀ ਮੈਂ।
खानी क्यों नहीं है?
ਮੇਰਾ ਨਹੀਂ ਦਿਲ ਕਰਦਾ ਖਿਚੜੀ ਖਾਣ ਨੂੰ, ਮੈਂ ਨਾ ਕਦੀ ਖਾਧੀ ਆ।
बनाओ जाकर खिचड़ी, मैं तो समरीत के सर पर ना ठंडी पट्टियां रखने लगी हूँ।
ਹਾਏ ਨੀ ਭੈਣਾ, ਪੱਟੀਆਂ ਮੈਂ ਰੱਖ ਦਿੰਨੀ ਆ, ਜਾਓ ਜਾ ਕੇ ਕੰਮ ਕਰੋ, ਰੋਟੀਆਂ ਪਕਾਓ।
अरे नहीं नहीं, मैं नहीं आज कुछ भी काम करूंगी, मेरी बेटी बीमार है ना तो मुझे कुछ भी अच्छा नहीं लग रहा।
ਤੇ ਇਹਨੇ ਖਾਣਾ ਨਹੀਂ ਕੁਛ ਵੀ?
ਕੀ ਪਤਾ ਮੰਮੀ।
कोई बात नहीं, मैं खाने के बिना भी रह लूंगी, लेकिन मेरी बेटी नहीं को नहीं कुछ भी होना चाहिए। बना लो जाकर खिचड़ी।
ਇਹਨੇ ਮੰਮੀ ਆਪਣੇ ਚਾਵਲ ਜੇ ਬਣਾ ਕੇ ਖਾ ਲੈਣੇ ਆ ਨਾ, ਇਹਨੂੰ ਕੀ ਮਤਲਬ ਰੋਟੀਆਂ ਨਾਲ, ਤਾਂ ਹੀ ਤੇ ਰੋਟੀ ਵਾਲਾ ਮੂੰਹ ਨਹੀਂ ਕਰਦੀ। ਹੁਣੇ ਵੇਖੀ ਪਤੀਲਾ ਧਰ ਲੈਣਾ ਇਹਨੇ ਚੌਲਾਂ ਦਾ।
ਸੁੱਖ ਵਾਕਿਆ ਜਿਹੜੀ ਤੂੰ ਗੱਲ ਦੱਸਦੀ, ਮੈਨੂੰ ਤੇ ਟੈਨਸ਼ਨ ਹੀ ਪੈ ਗਈ ਆ।
ਵੇਖ ਲਾ ਮੰਮੀ ਕਿੱਦਾਂ ਤੁਹਾਨੂੰ ਬੋਲ ਕੇ ਗਈ ਜੇ, ਇਹਦਾ ਫਰਜ਼ ਹੈਗਾ ਸੀ ਤੁਹਾਡੇ ਨਾਲ ਏਦਾਂ ਗੱਲ ਕਰਨ ਦਾ? ਦੱਸੋ ਹਾਂ ਭਲਾ ਮੈਨੂੰ।
ਹੁਣ ਮੈਂ ਮਨਜੋਤ ਨੂੰ ਦੱਸਾਂ ਕਿ ਜਾਂ ਹੁਣ ਮੈਂ ਹੁਣ ਕਿੰਨੀਆਂ ਕਿ ਇਹਨੂੰ ਹੁਣ ਤੋਂ ਟੈਨਸ਼ਨ ਪਾ ਦਾਂ ਫੇਰ ਸੱਸ ਸੱਸ ਸਾਰੀਆਂ ਗੱਲਾਂ ਫੇਰ ਮਨਜੋਤ ਨੂੰ।
ਹਾਂ ਆ ਗਈ ਪੁੱਛੋ, ਨਹੀਂ ਤੇਰਾ ਫਰਜ਼ ਹੈਗਾ ਮੰਮੀ ਨੂੰ ਏਦਾਂ ਦਾ ਬੋਲਣ ਦਾ? ਦੱਸ ਹਾਂ ਭਲਾ ਮੈਨੂੰ।
जैसे तुम बोलती वैसे ही मैं बोलती हूँ।
ਉਹ ਤੇ ਮੇਰੀ ਆਪਾਂ ਦੀ ਸਹੇਲੀਆਂ ਸਹੇਲੀਆਂ ਵਾ।
अरे अम्मा जी बताओ, तुम मेरी सहेली हो कि इसकी सहेली हो?
ਮੇਰੀ ਸਹੇਲੀ ਆ ਉਹ।
अम्मा जी बताओ तुम।
ਨੀ ਭੈਣਾ ਨਹੀਂ, ਮੈਨੂੰ ਨਹੀਂ ਕਿਸੇ ਗੱਲ ਦਾ ਪਤਾ, ਮੇਰੇ ਸਿਰ ਨਾ ਮੇਰਾ ਖਾਓ, ਮੇਰੀ ਜਾਨ ਨਾ ਖਾਓ ਤੁਸੀਂ। ਤੇ ਮੈਂ ਤੈਨੂੰ ਕਿਹਾ ਸੀ ਵੀ ਤੂੰ ਮੈਨੂੰ ਮਨਪ੍ਰੀਤ ਵਰਗੀ ਲੱਗਦੀ ਆ, ਪਰ ਤੇਰੇ ਮੈਨੂੰ ਹੁਣ ਹਰਕਤਾਂ ਤੋਂ ਮੈਨੂੰ ਸਮਝਣ ਨੀ ਲੱਗਣ ਡੇ ਵੀ ਤੇਰਾ ਸੁਭਾਅ ਹੈ ਕਿਹਦੇ ਵਰਗਾ ਵਾ। ਨਾ ਤੂੰ ਉਹਨੂੰ ਕੁਛ ਜਾਣਦੀ, ਨਾ ਤੂੰ ਮੈਨੂੰ ਕੁਛ ਜਾਣਦੀ, ਆਪਸ ਵਿੱਚ ਜੋ ਮਰਜ਼ੀ ਕਰੋ, ਮੈਨੂੰ ਤੇ ਚੰਗਾ ਬੋਲ ਤੂੰ। ਖਿਚੜੀ ਖਾਓ, ਖਿਚੜੀ ਖਾਓ, ਪਿਓ ਤੇਰੇ ਨੂੰ ਬੁਖਾਰ ਚੜਿਆ, ਮੈਨੂੰ ਚੜਿਆ ਵਾ।
अरे बाबूजी ये देखो, खिचड़ी को बोला तो देखो कितना गुस्सा करती है।
ਤੇ ਖਿਚੜੀ ਬਣਾ ਲਓ, ਕੁੜੀ ਠੀਕ ਆਂਦੀ, ਬੁਖਾਰ ਤੇ ਚੜਿਆ ਸਾਰਿਆਂ ਨੂੰ, ਤੇ ਖਿਚੜੀ ਬਣਾ ਲਓ।
और क्या, हल्का खाना खाओगे तो थोड़ा मन भी हल्का होगा।
ਉਹ ਠੀਕ ਕਹਿੰਦੀ ਕੁੜੀ, ਤੁਹਾਨੂੰ ਨਹੀਂ ਪਤਾ ਲੱਗਣ ਡਿਆ?
ਚੱਲ ਜਾ ਭੈਣਾ, ਤੂੰ ਪੱਟੀਆਂ ਰੱਖ ਤੇ ਅਸੀਂ ਆਪਣਾ ਵੇਖਦੇ ਆਂ ਆਪਣਾ ਹਿਸਾਬ ਕਿਤਾਬ ਜੋ ਵੀ ਹੋਊਗਾ। ਜਾ
बाद में मैं तुम्हारे भी पट्टियां रखूंगी।
ਆ ਠੀਕ ਆ, ਠੀਕ ਆ ਪੁੱਤ,
हाँ, तुम बना लो, इसे बोल दो कि खाना बना ले, किचन में चली जाए।
ਚੱਲ ਜਾ ਸੁੱਖ ਤੂੰ ਬਣਾ ਲਾ।
ਵੇਖ ਲਓ ਮੰਮੀ, ਤੁਸੀਂ ਪਛਤਾਉਣਾ ਜੇ ਕੱਲ ਨੂੰ, ਵੇਖ ਲਿਓ, ਮੈਂ ਤੁਹਾਨੂੰ ਕਹਿਣ ਡਈ, ਇਹਨੂੰ ਲਿਆਂਦਾ ਤੁਸੀਂ।
ਸੁੱਖ ਗੱਲ ਉਹ ਫੇਰ ਚੰਗੀ ਕਰ ਗਈ, ਜਾਣ ਲੱਗੀ ਆਂਦੀ ਮੈਂ ਤੇਰੇ ਵੀ ਪੱਟੀਆਂ ਰੱਖਦੀ ਆ।
ਹਾਂ, ਹੱਸ ਕੇ ਗਈ ਨਾਲ ਹੀ ਅਗਲੀ।
ਏਦਾਂ ਆਂਦੀ ਹੱਸਦੀ, ਮੈਂ ਤਾਂ ਮੂੰਹ ਵੱਲ ਵੇਖਿਆ ਹੀ ਨਹੀਂ।
ਹਾਂ ਮਗ ਤੈਨੂੰ ਮਜ਼ਾਕ ਕਰਕੇ ਗਈ ਮੰਮੀ ਵੀ ਤੂੰ ਵੀ ਸਖਤ ਬਿਮਾਰ ਤੇ ਤੇਰੇ ਵੀ ਪੱਟੀਆਂ ਰੱਖਾਂ ਮੈਂ। ਹਾਂ।
ਹੁਣ ਕੀ ਕਰਾਂ ਮੈਂ, ਕੀ ਖਾਣਾ ਵਾ ਹੁਣ ਮੈਨੂੰ ਦੱਸੋ, ਜਿੰਨੇ ਜੀ ਤੇ ਓਨੇ ਰਾਹ ਵਾ।
ਜਾਓ ਵੇਖ ਲਓ, ਵੇਖ ਲਿਓ, ਤੁਹਾਨੂੰ ਫਿਰ ਮੇਰਾ ਹੀ ਚੇਤਾ ਆਉਣਾ ਇਹਦੇ ਹੱਥੋਂ ਨਾ ਤੁਹਾਨੂੰ।
कितना बोलती है वो।
इसका भी आज कैसा लग रहा है जी?
ਹਮ।
अरे समृद्धि, इसको भी बुखार है।
ਇਹਨੂੰ ਵੀ ਬੁਖਾਰ ਆ?
हाँ, कितना गर्म है। क्या हुआ गुरवर,
ਬੁਖਾਰ ਆ।
खा रहे हो? ये देखो बोल रहा है।
ਮੰਮਾ, ਪਹਿਲਾਂ ਇਹਦੇ ਪੱਟੀਆਂ ਰੱਖ ਦੋ, ਮੈਨੂੰ ਕੋਈ ਨਾ, ਮੈਂ ਬਾਅਦ ਚ ਰੱਖ ਲੂੰਗੀ।
चलो गुरवर, मैं धो देती हूँ। देख लो, इसकी माँ को नहीं पता कि इसके बच्चे को भी बुखार है।
ਹਮ।
गुरवर ऐसे ठीक हो जाओगे। फिर उसे बोलती हूँ कि दवाई ला कर दे इसे भी। कितना अच्छा बच्चा है।
ਨੀ ਹਾਂ, ਕੀ ਕਰਨ ਡਈ ਆ ਮੇਰੇ ਮੁੰਡੇ ਤੇ? ਆ ਗੁਰਵਰ, ਆਪਾਂ ਚੱਲੀਏ। ਤੈਨੂੰ ਕਿਹਨੇ ਕਿਹਾ?
अरे उसे बुखार है।
ਕਦੋਂ ਬੁਖਾਰ? ਉਹਨੂੰ ਤਾਂ ਕੋਈ ਬੁਖਾਰ ਨਹੀਂ ਆ।
क्या है?
ਬੁਖਾਰ।
वो बोल रहा है कि मुझे बुखार है।
ਬੁਖਾਰ ਕੋਈ ਨਹੀਂ ਆ ਪੁੱਤ, ਮੈਂ ਪੁੱਤ ਜਾ ਕੇ ਦਵਾਈ ਦਵਾਂ।
अरे तुम्हें नहीं पता चलता कि उसको बुखार है बच्चे को?
ਤੇ ਮੇਰਾ ਸਰੀਰ ਵੀ ਗਰਮ ਤੇ ਉਹਦਾ ਵੀ ਗਰਮ, ਤੇ ਮੈਨੂੰ ਨਹੀਂ ਪਤਾ ਲੱਗਾ ਵੀ ਬੁਖਾਰ ਆ। ਤੂੰ ਪਤਾ ਨਹੀਂ ਕਿਹੜੇ ਜਨਮਾਂ ਦਾ ਬਦਲਾ ਲੈਣ ਆਈ ਆ ਮੇਰੇ ਨਾਲ, ਹੈ?
मैं कोई जहां बदला बदला नहीं लेने आई।
ਉਹਦੀਆਂ ਤੂੰ ਪੱਟੀਆਂ ਲਾ ਲਾ ਕੇ ਉਹੀ ਪਾਣੀ ਵਾਲੀ ਇਹਨੂੰ ਬੁਖਾਰ ਹੋਰ ਚੜਾ ਦੇਂਗੀ।
अरे पानी तो साफ है, एक ही बार धोकर उसे मा, उसके माथे पर रखा और दूसरी बार धोकर पहले तो पहले जूठा थोड़ा ना था।
ਹਾਂ, ਬੜਾ ਤੈਨੂੰ ਪਤਾ ਪੱਟੀਆਂ ਰੱਖਣ ਦਾ, ਤਾਂ ਇੰਨਾ ਨਹੀਂ ਪਤਾ ਵੀ ਪੱਟੀਆਂ ਵੀ ਵੱਖਰੀਆਂ ਰੱਖਣੀਆਂ ਤੇ ਪਾਣੀ ਵੀ ਵੱਖਰਾ ਰੱਖਣਾ ਵਾ। ਵੱਡੀ ਤੂੰ ਚਾਦਰ ਆਈ।
तुम्हें तो फिर बहुत पता कि तुम्हारे बच्चे को बुखार है, तुम्हें तो इतना भी ना पता।
ਤੇ ਕੋਈ ਨਹੀਂ, ਉਹਦਾ ਪਿਓ ਅੱਡੇ ਗਿਆ, ਮੈਂ ਫੋਨ ਕਰਕੇ ਦਵਾਈ ਮੰਗਾ ਲੈਣੀ, ਨਹੀਂ ਤੇ ਉਹਨੂੰ ਫੋਨ ਕਰਦੀ ਆਪਾਂ ਹੁਣੇ ਬਾਜ਼ਾਰ ਲੈ ਕੇ ਚੱਲ ਜਾਂਦੇ ਹਾਂ, ਦਵਾਈ ਦਵਾ ਲਿਆਉਂਦੇ ਆ।
तुम ना बातें ज्यादा करती हो और काम कम करती हो।
ਨਹੀਂ, ਤੈਨੂੰ ਮੈਂ ਕੀ ਕਿਹਾ? ਤੂੰ ਵੱਡੀ ਦੱਸਣ ਆਈ ਮੈਨੂੰ। ਚੱਲ ਆ ਗੁਰਵਰ, ਆਪਾਂ ਉੱਤੇ ਚੱਲੀਏ। ਆ ਫੜ ਲਾ ਮੇਰਾ ਪੁੱਤ।
ਕੀ ਉਧਰੋਂ ਆਈ ਉਧਰ ਰੌਲਾ, ਹੁਣ ਤੂੰ ਸੁੱਖ ਇੱਧਰ ਆਈ ਤੇ ਇੱਧਰ ਰੌਲਾ ਪਾਤਾ, ਕੀ ਗੱਲ ਵਾ?
ਮੈਂ ਮੰਮੀ ਇਹਨੂੰ ਕੁਛ ਕਿਹਾ? ਇਹੀ ਗੱਲਾਂ ਜ਼ਿਆਦੀਆਂ ਸੁਣਾਉਂਦੀ ਆ, ਜਿਹੜੀ ਪੱਟਾ ਜਿਹਾ ਫੜ ਕੇ ਤੇ ਕਦੀ ਮੁੰਡੇ ਦੇ ਤੇ ਕਦੀ ਉਹਦੇ ਸਿਰ ਤੇ ਰੱਖੀ ਜਾਂਦੀ ਆ ਇਹ।
ਤੇ ਕੀ ਮਾੜਾ ਕਰਤਾ ਉਹਨੇ? ਬੁਖਾਰ ਚੜ੍ਹਿਆ ਨਿਆਣੇ ਨੂੰ ਤੇ ਚੱਲ ਸਗੋਂ ਪੱਟੀ ਰੱਖਣ।
इसे भी इसे भी बुखार है, उसका नहीं पता, इसे बोलना आता है और आलू के पराठे बनाने हैं वो
ਹਾਏ
ਹਾਂ, ਤੇ ਮੈਂ ਚੱਲੀ ਆ ਨਾ ਦਵਾਈ ਲੈਣ, ਤੂੰ ਵੱਡੀ ਆਈ।
उसने।
ਆ ਵੇਖਾਂ
ਮੰਮੀ, ਮੇਰੀ ਗੱਲ ਸੁਣ ਲਓ ਹੁਣ, ਸਿੱਧੀ ਤੇ ਸਪਸ਼ਟ ਕਰ ਲਿਓ, ਫੈਸਲਾ ਕਰ ਲਓ, ਜਾਂ ਤੇ ਇਹ ਘਰ 'ਚ ਰਹੂਗੀ ਤੇ ਜਾਂ ਮੈਂ ਰਹੂੰਗੀ।
मैं तो जहां पर ही रहूंगी, तुम्हारा बताना मुझे।
ਸੁੱਖ ਅਸੀਂ ਤੇ ਮਹਾਂ ਹੀ ਦੋ ਦੋ ਕਰਨ ਡਏ ਆ, ਤੂੰ ਚੰਗੀ ਜਨਾਨੀ ਆ, ਫਿਰ ਉਹ ਗੱਲ ਵੀ ਤੂੰ ਉਜੜਿਆ ਹੀ ਭਾਲਦੀ ਆ ਮਨਜੋਤ ਨੂੰ।
ਬਸ ਮੈਂ ਕਹਿਤਾ, ਇਹ ਜਾਂ ਰਹੂਗੀ ਤੇ ਜਾਂ ਮੈਂ ਰਹੂੰਗੀ ਘਰ 'ਚ, ਗੱਲ ਖਤਮ ਹੁਣ।
मैं तो सरदार जी के पास ही रहूंगी, तुम्हें जाना है कहीं तो जाओ।
ਸਰਦਾਰ ਜੀ ਨੂੰ ਵੀ ਲੈ ਜਾ ਇੱਥੋਂ, ਸਰਦਾਰ ਵੀ ਚੱਲ ਜਾ ਤੇਰੇ ਨਾਲੇ।
तो तुम अपना सरदार ले जाओ जहां से।
ਨਹੀਂ, ਰੋਟੀਆਂ ਦੀ ਤੇ ਗੱਲ ਵਾ ਤੇ ਲੜਾਈ ਕਾਹਦੀ, ਮੈਨੂੰ ਤੇ ਇਹ ਨੀ ਸਮਝ ਲੱਗਦੀ ਕੁਛ। ਮੈਂ ਨਹੀਂ ਹੈਗੀ।
अम्मा जी कोई कोई रोटी की लड़ाई नहीं, कोई खिचड़ी की लड़ाई ना, कोई आलू के पराठे की लड़ाई ना।
बस बच्चे को किया। अरे ये तो वैसे ही बोलती रहती है मुझे, लेकिन मैं इसके इतने नखरे ना न उठाऊंगी।
ਚੱਲ ਨਖਰੇ ਠਾਉਣ ਦੀ ਗੱਲ ਨਹੀਂ, ਕੱਲ ਤੂੰ ਪੁੱਤ ਨੂੰ ਕਿੰਨਾ ਘੁਮਾਤਾ ਸੀ, ਐਦਾਂ ਨਹੀਂ ਕਰੀਦਾ ਹੁੰਦਾ। ਅਜੇ ਕਿੰਨਾ ਕੁ ਚਿਰ ਹੋਇਆ ਤੈਨੂੰ ਆਈ ਨੂੰ ਪੁੱਤ? ਏਦਾਂ ਬੁਰੇ ਲੱਗੀਦਾ ਬਾਹਰ ਜਦੋਂ ਏਦਾਂ ਏਦਾਂ ਕਰਦੇ ਆ, ਕੋਈ ਵੇਖੂਗਾ ਤੇ ਤੇਰੇ ਡੈਡੀ ਨੂੰ।
किसी ने ना देखा, किसी ने ना देखा, इससे नहीं कोई देखता।
ਉਹ ਤਾਂ ਅੱਜ ਨਹੀਂ ਵੇਖਿਆ, ਕੱਲ ਨਹੀਂ ਵੇਖਿਆ, ਮੁੜ ਕੇ ਫੇਰ ਜਦੋਂ ਕਰੋਗੀਆਂ ਫੇਰ ਵੇਖੂਗਾ। ਏਦਾਂ ਹੁਣ ਤੁਸੀਂ ਡਈਆਂ ਲੜਨ, ਬਾਹਰੋਂ ਕੋਈ ਆ ਜੇ, ਲੋਕਾਂ ਆਖਣਾ ਅਜੇ ਨਵੀਂ ਵਹੁਟੀ ਆਈ ਤੇ ਲੜਨ ਡੈ ਪਈ ਆ। ਫਿਰ ਤੈਨੂੰ ਕਹਿਣਾ ਲੋਕਾਂ ਨੇ, ਉਹਨੂੰ ਨਹੀਂ ਕਹਿਣਾ, ਉਹਨੂੰ ਤਾਂ ਪਤਾ ਅੱਗੇ ਸ਼ੈਤਾਨ ਵਾ, ਅੱਗੇ ਏਦਾਂ ਕਰਦੀ ਆ।
मैं तो किसी को जानती ना, ना कोई मुझे जानता, कोई बात ही नहीं।
ਚੱਲ ਉਹ ਤੇ ਨਹੀਂ ਨਾ, ਹੁਣ ਇੱਥੇ ਜਦੋਂ ਤੂੰ ਆ ਗਈ, ਤੈਨੂੰ ਇੱਥੇ ਇਹੋ ਜਿਹਾ ਪਹਿਰਾਵਾ ਸਾਡੇ ਵਰਗਾ ਕਰਨਾ ਪੈਣਾ, ਜਿੱਦਾਂ ਆਪਾਂ ਰਹਿੰਦੇ ਓਦਾਂ ਰਹਿਣਾ ਪੈਣਾ। ਹਾਏ, ਕਿੱਦਾਂ ਮੇਰੇ ਸਿਰ ਦੇ ਵਿੱਚ ਨਿਕਲੀ ਉਹ ਚੀਜ਼ ਮੈਨੂੰ।
अरे अम्मा जी जहाँ पर आओ
ਨਹੀਂ, ਮੈਂ ਹੁਣ ਪੱਟੀ ਕੀ ਕਰਨੀ, ਮੈਂ ਹੁਣ ਤੇਰੇ ਡੈਡੀ ਨੂੰ ਰੋਟੀ ਲਾ ਕੇ ਦਵਾਂ ਤੇ ਬਾਕੀ ਮੈਨੂੰ ਨਹੀਂ ਪਤਾ ਜਿੰਨੇ ਲਾਉਣੀ ਆ।
खाना, आप ऐसा करो जहाँ पर बैठो मैं खाना बनाती हूँ, लेकिन इसे बोल दो कि इतने नखरे मत करे।
ਮੈਂ ਉੱਥੇ ਚੱਲੀ, ਤੇਰੇ ਡੈਡੀ ਲਾਗੇ ਜਾਨੀ ਆ। ਸਮਰੀਤ ਆ ਜਾ, ਉੱਥੇ ਚੱਲੀਏ, ਦਾਦੂ ਲਾਗੇ ਆ ਜਾ ਪੁੱਤ, ਆ ਜਾ, ਆ ਮੇਰਾ ਪੁੱਤ,
चलो समरीत बेटा वहां पर चले जाओ, ये ले जाओ।
ਆ ਜਾ, ਲਿਆਓ, ਆ ਜਾ, ਡੈਡੀ ਲਾਗੇ ਚੱਲੀਏ। ਕਾਲਾ ਦਾ ਤੇ ਮੂੰਹ ਕਾਲਾ ਇਹਨਾਂ ਨੇ ਕਿਤੇ।
कोई बात नहीं, आज तो मुंह चला रही हूँ ना, कल को अपनी हड्डियां बचाना तुम। कितना बकवास करती है जी।